ਚੌਲਾਂ ਦੀ ਤੁਹਾਨੂੰ ਆਖਰ ਆਈ ਆ, ਇਹ ਬਾਅਦ 'ਚ ਨਹੀਂ ਚੁਣੇ ਜਾਣੇ।
ਤੇ ਦੱਸ ਚੁਣਨੇ ਨਹੀਂ ਆ, ਮੁੜ ਕੇ ਧਰਨੇ ਹੁੰਦੇ ਆ ਤੇ ਚੱਲ ਇਦਾਂ ਹੀ ਵਾਵਾ ਧਰ ਲਈਦੇ ਆ।
ਤੁਸੀਂ ਬਣਾਤੀ ਆ ਚਾਹ, ਮੈਂ ਕਹਿਣਾ ਜਾ ਕੇ ਸੰਦੀਪ ਨੂੰ।
ਜਾ ਕਹਿ ਲਾ ਜਾ ਕੇ।
ਮੈਂ ਨਾ ਮੰਮੀ ਨੂੰ ਬਥੇਰਾ ਮਨਾ ਕੀਤਾ ਸੀ ਕਿ ਮੰਮੀ ਆਹ ਖਲਾਰਾ ਨਾ ਪਾਓ, ਅੱਜ ਮਸ਼ੀਨ ਵਾਲਿਆਂ ਨੇ ਡਹਿਣਾ ਵਾ, ਤੇ ਮੰਮੀ ਮੰਨੇ ਨਹੀਂ। ਦੀਦੀ ਕਹਿਣ ਲੱਗੇ ਕੋਈ ਗੱਲ ਨਹੀਂ, ਅਸੀਂ ਕਰ ਲੈਣਾ ਕੰਮ।
ਉਹ ਘਰ ਤੇ ਲੈਣਾ ਵਾ, ਪਿੱਛੇ ਵੀ ਕਿਸੇ ਦਾ ਖਿਆਲ ਰੱਖਣਾ, ਕਿਸੇ ਦਾ ਫੋਨ ਵੀ ਆਉਣ ਡਿਆ ਵਾ। ਤੇ ਨਾਲੇ ਮੇਰੀ ਗੱਲ ਸੁਣ, ਚੌਲਾਂ ਦਾ ਕੰਮ ਹੀ ਨਾ, ਨਵੇਂ ਚੌਲ ਆ ਜਾਣੇ ਨਾ, ਉਦੋਂ ਕੱਢ ਲੈਂਦੇ ਨਾਲੇ ਵੀ ਚੌਲ।
ਬਥੇਰਾ ਸਮਝਾਇਆ ਸੀ, ਉਹ ਮੰਨਦੀਆਂ ਦੋਵੇਂ ਜਾਣੀਆਂ।
ਉਹ ਮੰਮੀ, ਉਹ ਸਾਨੂੰ ਨਹੀਂ ਚੇਤਾ, ਉਹ ਕੁੱਲੂ ਨੂੰ ਉੱਲੂ ਹੀ ਆਂਦੇ ਆ। ਅਰਪਿੰਦਰ ਨੇ ਦੱਸਿਆ ਹੀ ਹੁਣ ਸਾਨੂੰ ਸਾਨੂੰ ਤੇ ਪਤਾ ਹੀ ਨਹੀਂ ਕੀ ਕਹਿੰਦੇ ਆ।
ਇਹਨੂੰ ਫਿਰ ਇਹਨੂੰ ਫਿਰ ਇਹਨੂੰ ਫਿਰ ਪਤਾ ਹੋਣਾ ਵਾ ਨਾ।
ਆਹੋ, ਤੁਹਾਨੂੰ ਕਿੱਥੋਂ ਪਤਾ ਹੋਣਾ? ਤੁਸੀਂ ਤਾਂ ਪੇਂਡੂ ਦੇ ਪੇਂਡੂ ਰਹਿਣਾ, ਤੁਹਾਨੂੰ ਕੀ ਪਤਾ ਲੱਗਣਾ?
ਹੂੰ।
ਉਹ ਜਾਓ ਆਓਗੇ ਤੇ ਫੇਰ ਹੀ ਪਤਾ ਲੱਗਣਾ।
ਅੰਦਰ ਵੀ ਬੜਾ ਬੋਲਣ ਡੇ ਸੀ ਮੰਮੀ ਮੇਰੇ ਨਾਲ, ਤੇ ਮੈਨੂੰ ਥੋੜੀ ਪਤਾ ਸੀ ਕਿ ਅੱਜ ਮਸ਼ੀਨ ਆਉਣੀ ਆ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਚਾਹ ਪਹਿਲਾਂ ਹੀ ਬਣਾ ਕੇ ਰੱਖ ਲੈਣੀ ਸੀ।
ਬਾਹਰ ਵੀ ਬੜਾ ਬੋਲ ਕੇ ਗਿਆ ਵਾ ਇੱਥੇ ਸਾਡੇ ਨਾਲ।